ਆ ਗਈ ਫਿਓਨਾ, 900 ਦੇ 6, ਪੰਡਤਾਂ ਦੀ ਹੱਟੀ ਤੇ। ਲੈ ਜਾਓ ਲੁੱਟ ਕੇ ਮੇਲਾ, ਕਰਾਂਗੇ ਫਾਇਦੇ। 900 ਦੇ 6, 906। ਮਾੜੇ ਮਾਰਦੇ ਕੈਮਰਾ, ਡਿਜ਼ਾਈਨ ਹੈਗਾ ਬੰਬ ਬਲਾਸਟ। ਭੈਣਾਂ ਦੇ ਫਾਇਦੇ ਕਰਨ ਜਾ ਰਹੇ ਆ, ਸੇਲਾਂ ਵਧਾ ਕੇ ਕਰਤੀਆਂ 15 ਮਈ ਤੱਕ। ਪਿਓਰ ਹੋਲਸੇਲ ਦੀ ਦੁਕਾਨ ਆ ਜੀ, ਪਿਓਰ ਹੋਲਸੇਲ ਦੀ। ਦਿਖਾ ਵੀ ਡਿਜ਼ਾਈਨ। ਲਓ ਜੀ ਲਓ, ਲੁੱਟ ਲਓ ਮੇਲਾ, ਕਰਾ ਲਓ ਫਾਇਦੇ। ਫਿਓਨਾ ਦੇ ਸੂਟ 5-5 ਮੀਟਰ ਕੱਟ, 900 ਦੇ 6, ਬਸ ਲੈ ਜਾਓ। ਵਿੱਚੇ ਟਾਈਗਰ ਪ੍ਰਿੰਟ ਸਭ ਵਿੱਚੇ ਚੁਕਾ ਦੇਣੇ ਆ, ਲੈ ਜਾਓ। ਬੋਲ ਬੋ, ਬੋਲਦੇ ਮੇਰਾ ਸੰਗ ਸੁੱਕ ਗਿਆ ਬੋਲਦੇ ਦਾ।
ਲੈ ਗਿਆ ਤੇ ਲੈ ਗਿਆ। ਰਹਿ ਗਿਆ ਤੇ ਰਹਿ ਗਿਆ।
ਮੇਰਾ ਜ਼ੋਰ ਲਵਾ ਦੇ ਜਵਾਕ ਜਾ, ਬੋਲਦੇ ਨਹੀਂ। 900 ਰੁਪਏ ਦੇ 6 ਸੂਟ ਆ ਜੀ, ਫਿਓਨਾ ਸਿਲਕ ਕੈਂਡੀ ਕ੍ਰਸ਼, ਲੁੱਟ ਕੇ ਲੈ ਜਾਓ ਮੇਲਾ। ਸੇਲਾਂ ਵਧਾਤੀਆਂ, 15 ਮਈ ਤੱਕ ਕਰਤੀਆਂ। ਮੈਂ ਕਹਿੰਦਾ ਮਾਲ ਉਹ ਲੈ ਜਾਓ, ਟਰੱਕਾਂ ਦੇ ਟਰੱਕ ਆ ਗਏ ਪੰਡਤਾਂ ਦੀ ਹੱਟੀ ਤੇ।